ਹਾਂਜੀ guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਮਿਸਟਰ ਐਂਡ ਮਿਸਿਸ ਸਿਵੀਆ ਐਂਡ ਇੱਕ ਚੈਨਲ ਤੇ ਮਿਸਟਰ ਐਂਡ ਮਿਸਿਸ ਚੱਲੇ। ਚੱਲੇ ਕਿੱਧਰ ਨੂੰ ਚੱਲੇ? ਲੋ ਬਈ ਗਾਇਸ, ਆਪਾਂ ਜਾ ਰਹੇ ਹਾਂ ਹੁਣ ਕੰਮਕਾਰ ਕਰਨ ਬਾਜ਼ਾਰ ਦੇ ਵਿੱਚ, ਠੀਕ ਹੈ?
ਜੋਤ ਲੈ
ਜ਼ਰੂਰੀ ਕੰਮ ਕਰਨੇ ਨੇ ਆਪਾਂ।
ਸਹੀ ਗੱਲ ਹੈ।
ਤਾਂ ਉਹ ਆਪਾਂ ਕੰਮ ਕਰਨ ਚੱਲੇ ਆ। ਸਾਨੂੰ ਐ ਸੀ ਵੀ ਉਹ ਕੰਮ ਜਿਹੜੇ ਹੈਗੇ ਆ ਸਾਰੇ ਆਪਾਂ ਫਿਨਿਸ਼ ਕਰ ਲਈਏ, ਠੀਕ ਹੈ? ਗੱਡੀ ਪਾਤੀ ਬਾਜ਼ਾਰ ਵੱਲ ਨੂੰ ਟਾਈਮ ਨਾਲ।
ਪਹਿਲਾਂ ਖਾਣਾ ਕੁਛ ਕੇ ਪਹਿਲਾਂ ਜਾਣਾ?
ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਬਾਈ, ਤੁਸੀਂ ਬਲੌਗ ਦੇਖ ਚੁੱਕੇ ਹੋ ਵੀ ਕਾਰਡ ਬਣ ਚੁੱਕੇ ਨੇ, ਸਾਰੇ ਕਿਤੇ ਵੰਡ ਰਹੇ ਨੇ, ਠੀਕ ਹੈ?
ਗਿਆ।
ਹਾਂਜੀ।
ਕਦੋਂ ਆ?
ਕਦੋਂ ਆ, ਕਿਵੇਂ ਆਏ, ਤੁਹਾਨੂੰ ਉਦੋਂ ਹੀ ਪਤਾ ਲੱਗੂ ਜਦੋਂ ਧੁੰਮਾਂ ਪੈਣਗੀਆਂ। ਬਾਕੀ ਤੁਹਾਡੇ ਕੋਲ ਫੰਕਸ਼ਨ ਦੇ ਸਾਰੇ ਬਲੌਗ ਆਈ ਜਾਣਗੇ, ਤੁਹਾਨੂੰ ਉਦੋਂ ਪਤਾ ਲੱਗੀ ਜਾਊਗਾ ਵੀ ਅੱਜ ਆਹ ਫੰਕਸ਼ਨ ਹੈ, ਅੱਜ ਆਹ ਫੰਕਸ਼ਨ ਹੈ, ਠੀਕ ਹੈ? ਜੁੜੇ ਰਹੋ ਤੁਸੀਂ ਮਿਸਟਰ ਐਂਡ ਮਿਸਿਸ ਝੱਲੇ ਬਲੌਗ ਦੇ ਨਾਲ। ਹਾਂਜੀ, ਦੇਖੋ ਬਾਈ, ਅਸੀਂ ਤੁਹਾਨੂੰ ਉਹ ਚੀਜ਼ ਨਹੀਂ ਦਿਖਾ ਸਕਦੇ ਜਿਹੜੀ ਚੀਜ਼ ਇਹ ਦਿਖਾਉਣਗੇ। ਇਹ ਮੈਂ ਤੁਹਾਨੂੰ ਪਹਿਲਾਂ ਪੂਰੀ ਪੂਰੀ। ਚਲੋ ਬਈ ਉੱਪਰ। ਹਾਂ ਜੀ, ਮੈਂ ਕੀ ਵੀਰੇ?
ਮੈਂ ਤੈਨੂੰ ਐ ਪੁੱਛਦਾ ਸੀ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾ ਲਈਏ ਫਿਰ ਵੀ ਪੂਰੀ ਰਹਿੰਦੀ ਹੈ?
ਫਿਰ ਵੀ ਪੂਰੀ ਰਹਿੰਦੀ ਹੈ।
ਹਾਂ, ਚਾਹੇ ਅੱਧੀ ਖਾ ਲਈਏ ਤਾਂ ਵੀ ਪੂਰੀ ਹੈ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਚੈੱਕ ਹੈ।
ਚਾਹੇ ਅੱਧੀ ਖਾ ਲਈਏ ਤਾਂ ਵੀ ਪੂਰੀ ਹੈ।
ਹਾਂ।
ਚਾਹੇ ਸਾਰੀ ਖਾ ਲਈਏ ਤਾਂ ਵੀ ਪੂਰੀ ਹੈ।
ਪੂਰੀ। ਚਾਹੇ ਖਾ ਲਈਏ ਹੁਣ ਤਾਂ ਵੀ ਪੂਰੀ ਖਾਂਗੇ ਆਪਾਂ। ਲੋ ਬਈ, ਆ ਗਿਆ ਆਪਣਾ ਸਮਾਨ।
ਮੈਂ ਸੋਹਣੀ ਹੈ।
ਲੋ ਬਈ ਗਾਇਸ, ਹੁਣ ਇਹਨੂੰ ਨਾਈਟ ਸੂਟ ਵੀ ਪਸੰਦ ਆ ਗਿਆ ਹੈ। ਮੈਂ ਦਵਾ ਦੂੰ ਤੈਨੂੰ ਨਾਈਟ ਸੂਟ, ਠੀਕ ਹੈ? ਚੱਲ। ਲੋ ਵੀ, ਆਪਾਂ ਪਹੁੰਚ ਰਹੇ ਹਾਂ ਟੋਨੀ ਦੀ ਹੱਟੀ ਤੇ। ਪਰਾਂਦੇ ਵੀ ਦੇਖ ਲਈ, ਇੱਥੇ ਪਰਾਂਦੇ ਹੀ ਵਾਧੂ ਨੇ, ਦੇਖ ਲਓ। ਲੋ ਵੀ, ਆਪਾਂ ਪਹੁੰਚ ਗਏ ਟੋਨੀ ਦੀ ਹੱਟੀ ਜੁਐਲਰੀ ਸ਼ਾਪ। ਇੱਥੋਂ ਦੇਖਣੀ ਹੈਗੀ ਆਪਾਂ ਅੱਜ ਦੀਪ ਵਾਸਤੇ ਜੁਐਲਰੀ। ਲੋ ਬਈ ਗਾਇਸ, ਆਪਣੀ ਆਨੰਦ ਕਾਰਜ ਵਾਲੀ ਜਿਹੜੀ ਹੈਗੀ ਆ ਜੁਐਲਰੀ, ਉਹ ਹੋ ਗਈ ਫਾਈਨਲ ਡਨ, ਤੇ ਹੁਣ ਆਪਾਂ ਦੇਖਣੀ ਆ ਵਿਆਹ ਵਾਲੀ। ਔਰ ਉਹ ਪੀ ਰਹੇ ਨੇ ਚਾਹ। ਚਾਹ ਵਧੀਆ ਨਾ, ਇੱਕ ਨੰਬਰ।
ਵੀ ਲੈ ਇਹ ਚੀਜ਼ ਕਰ ਦਿੰਦੇ ਹੋ।
ਵੀਰੇ ਵਰਗੇ ਜੁਐਲਰੀ ਕੈਨੇਡਾ ਭੇਜੀ ਹੋਈ ਹੈ, ਕੈਨੇਡਾ, ਆਸਟ੍ਰੇਲੀਆ, ਕਿੱਥੇ ਮਰਜ਼ੀ ਮੰਗਵਾਓ।
ਅਮਰੀਕਾ ਤੱਕ।
ਹਾਂ।
ਸਾਰੇ ਕਿਤੇ। ਅਮਰੀਕਾ ਤੋਂ ਵਾਪਸ ਨਹੀਂ ਆਉਂਦੀ, ਬੰਦੇ ਤਾਂ ਭੇਜਦੇ ਉਹਨਾਂ ਨੇ।
ਆਪਾਂ ਫਿਰ ਆਪਣੇ ਤਾਂ ਪੱਕੇ ਕੋਕੇ ਨਾ।
ਆਪਣੇ ਤਾਂ ਪੱਕੇ ਕੋਕੇ ਆ, ਕੱਚੇ ਕੰਮ ਨਹੀਂ ਕਰਦੇ ਵੀਰ।
ਆਪਾਂ ਜਾਲੀ ਏਜੰਟ ਵਾਲਾ ਕੰਮ ਹੀ ਨਹੀਂ ਕਰਦੇ।
ਹਾਂ।
ਪਿਕ ਕਰੋਗੇ ਤੁਸੀਂ?
15 ਨੂੰ ਪਿਕ ਕਰਾਂਗੇ ਜੀ।
ਰਿਟਰਨ 17 ਨੂੰ।
ਲਓ ਬਈ, ਵੀਰੇ ਵਰਗਿਆਂ ਕੋਲੋਂ ਪਰਸ ਵੀ ਮਿਲ ਜਾਂਦੇ ਆ।
ਇੱਕ ਨਾਲ ਵੀਰੇ ਸਾਈਡ ਪਾਸ।
ਜੋਤ।
ਜਿਹੜੇ ਕਹਿੰਦੇ ਆ ਨਾ ਵੀ ਮੈਂ ਟੈਟੂ ਨਹੀਂ ਬਣਾ ਸਕਦੀ, ਮੈਂ ਇੱਕ ਦਿਨ ਫੋਟੋ ਬਣਾਉ।
ਜੋਤ, ਈਕੂ ਈਕੂ। ਮਨਪ੍ਰੀਤ।
ਈਕੂ।
ਹੁਣ ਆਪਾਂ ਪਰਾਂਦੇ ਦੇਖ ਲਈਏ ਇੱਕ ਵਾਰੀ।
ਪਰਾਂਦੇ ਗਰਾਊਂਡ ਫਲੋਰ।
ਹਾਂ, ਉਹਦਾ ਇੱਕ ਕੰਸੀਲਰ ਚਾਹੀਦਾ ਮੈਨੂੰ।
ਕੰਸੀਲਰ ਵੀ ਉੱਧਰ ਦੇਖ ਲਓ।
ਠੀਕ ਹੈ, ਬਾਏ।
ਚੰਗਾ।
ਵਿਆਹ ਦਾ ਫੇਰ ਕਹਿੰਦੇ ਆ, ਠੀਕ ਆ।
ਚੰਗਾ ਜੋਤ, ਬਾਏ।
ਓਕੇ ਵੀਰੇ, ਬਾਏ, ਵਿਆਹ ਤੇ ਪਹੁੰਚਣਾ।
ਠੀਕ ਆ, ਵੈਸੇ ਤਾਂ ਤੁਸੀਂ ਵਿਆਹ ਦੇ ਵਿੱਚ ਹੋ ਤੁਹਾਨੂੰ ਤਾਂ।
ਵਿਆਹ ਹੀ ਸਾਡਾ ਯਾਰ ਘਰੇ।
ਫਿਰ ਉਹੀ ਤਾਂ ਗੱਲ ਆ।
ਸਾਡੀ ਭੈਣ ਦਾ ਵਿਆਹ ਗਾ।
ਤੁਸੀਂ ਕੀ ਸਾਨੂੰ ਕਹਿੰਦੇ ਵੀ ਪਹੁੰਚਿਓ ਨਾ ਪਹੁੰਚਿਓ।
ਹਾਂ, ਠੀਕ ਆ।
Bye bye.
Bye bye.
ਚੰਗਾ।
ਓਕੇ।
ਲੋ ਬਈ, ਜੋਤ ਵਰਗੇ ਚਲੇ ਗਏ ਆ ਤੇ ਹੁਣ ਆਪਾਂ ਕਰਕੇ ਆਉਣੇ ਆਗੇ ਆਪਣਾ ਕੰਮ, ਠੀਕ ਆ। ਡਾਈ ਵਾਲੇ ਕੋਲੋਂ ਆਪਾਂ ਫੜਨੇ ਨੇ ਆਪਣੇ ਦੁਪੱਟੇ, ਫਿਰ ਆਪਾਂ ਜਾਵਾਂਗੇ ਬੁਟੀਕ ਤੇ। ਬਸ ਇੱਕ ਅੱਧੀ ਲਾਈਨਿੰਗ ਲੈਣੀ ਆ, ਫਿਰ ਬੁਟੀਕ ਤੇ ਜਾਵਾਂਗੇ ਆਪਾਂ। ਲੋ ਬਈ ਗਾਇਜ਼, ਤੇ ਜੋਤ ਵਰਗੇ ਆਏ ਸੀਗੇ ਤੇ ਜੋਤ ਵਰਗੇ ਆਪਣੇ ਕੋਲ ਆ ਕੇ ਚਲੇ ਗਏ, ਠੀਕ ਹੈ, ਕਿਉਂਕਿ ਉਹਨਾਂ ਨੇ ਲੈਣੀ ਸੀਗੀ ਜਵੈਲਰੀ, ਬ੍ਰਾਈਡਲ ਜਵੈਲਰੀ ਦੇਖਣੀ ਸੀਗੀ ਅੱਜ ਆਪਾਂ। ਉਹ ਆਪਾਂ ਟੋਨੀ ਵੀਰੇ ਦੀ ਸ਼ਾਪ ਤੇ ਦੇਖ ਕੇ ਆਏ ਆ, ਠੀਕ ਆ। ਆਨੰਦ ਕਾਰਜ ਦੇ ਸੂਟ ਨਾਲ ਵੀਅਰ ਕਰਨੀ ਹੈ ਜਿਹੜੀ ਜਵੈਲਰੀ ਤੇ ਵਿਆਹ ਵਾਲੀ ਆਊਟਫਿਟ ਦੇ ਨਾਲ, ਲਹਿੰਗੇ ਦੇ ਨਾਲ ਜਿਹੜੀ ਜਵੈਲਰੀ ਵੀਅਰ ਕਰਨੀ ਆ, ਉਹ ਆਪਾਂ ਸਾਰੀ ਰੈਂਟ ਤੇ ਕਰਕੇ ਆਏ ਆ, ਠੀਕ ਆ। ਤੁਸੀਂ ਉਹਨਾਂ ਤੋਂ ਰੈਂਟ ਤੇ ਵੀ ਲੈ ਸਕਦੇ ਹੋ ਜਵੈਲਰੀ। ਟੋਨੀ ਦੀ ਹੱਟੀ ਬਰਨਾਲਾ, ਜਿੱਥੋਂ ਤੁਸੀਂ ਮੈਨੂੰ ਪੁੱਛਦੇ ਹੁੰਦੇ, ਮੇਰੀ ਸਾਰੀ ਜਵੈਲਰੀ ਵੀ ਉਹਨਾਂ ਤੋਂ ਹੀ ਆਉਂਦੀ ਆ ਤੇ ਆਪਾਂ ਦੀਪ ਦੇ ਵਿਆਹ ਦੀ ਸਾਰੀ ਜਵੈਲਰੀ ਵੀ ਉੱਥੋਂ ਹੀ ਲੈਣੀ ਆ, ਠੀਕ ਆ। ਤੇ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਬਾਏ ਕਰਨੀ ਆ, ਰੈਂਟ ਤੇ ਵੀ ਲੈ ਸਕਦੇ ਹੋ, ਠੀਕ ਹੈ। ਤੇ ਉਹ ਆਪਣਾ ਡਨ ਹੋ ਗਿਆ, ਲਹਿੰਗੇ ਨਾਲ ਕਿਹੜੀ ਜਵੈਲਰੀ ਪਾਉਣੀ ਆ, ਠੀਕ ਹੈ, ਕੀ ਕਰਨਾ, ਸਭ ਕੁਝ ਉਹ ਸਾਰਾ ਕੁਝ ਡਨ ਹੋ ਗਿਆ, ਸਾਰਾ ਕੁਝ ਡਨ ਕਰਤਾ ਸੀਗਾ ਆਪਾਂ। ਤੇ ਉਹ ਚਲੇ ਗਏ ਹੁਣ ਕਾਰਡ ਵਗੈਰਾ ਦੇ ਕੇ, ਉਹਨਾਂ ਨਾਲ ਜਿਹੜਾ ਕੰਮ ਕਰਵਾਉਣਾ ਸੀ ਬਾਜ਼ਾਰ ਦਾ ਉਹ ਕਰਵਾਤਾ। ਮੇਨ ਕੰਮ ਸਾਡਾ ਜੁਐਲਰੀ ਦਾ ਹੀ ਸੀਗਾ। ਤੇ ਇੱਧਰ ਰਿੱਕੀ ਸਰ ਵੀ ਆ ਗਏ ਨੇ, ਠੀਕ ਹੈ। ਲਓ, ਮੱਥੇ ਤੇ ਪੱਟੀ ਬੰਨੀ ਫਿਰਦੇ ਨੇ, ਕਹਿੰਦੇ ਵੀ ਛਾਈ ਹੋ ਗਈ ਮੇਰੇ। ਲਓ ਬਈ, ਆਪਾਂ ਪਹੁੰਚ ਗਏ ਘਰੇ ਤੇ ਹੁਣ ਰਿੱਕੀ ਨੇ ਜਾਣਾ ਜਾਗੋ ਤੇ, ਦੇਖਦੇ ਆ ਉਹਨਾਂ ਨੇ ਹੋਣਾ ਤਿਆਰ। ਹੈਲੋ ਸਰ, ਲੁੱਕ ਚੈੱਕ ਕਰਾਓ, ਲੁੱਕ।
ਉਹ ਲਿਆ ਦੇ।
ਲਓ ਬਈ, ਬਹੁਤ ਸੋਹਣੇ ਲੱਗ ਰਹੇ ਹੋ, ਬੜੇ ਪਿਆਰੇ ਲੱਗ ਰਹੇ ਹੋ। ਤੁਸੀਂ ਸਮਾਨ ਬਾਹਰ ਕੱਢ ਦਿਓ, ਮੈਂ ਲਿਆਉਣੀ ਹੈ, ਠੀਕ ਆ। ਹਾਂਜੀ ਬਈ, ਤੇ ਹੁਣੀ ਆਪਾਂ ਫ੍ਰੀ ਹੋਏ ਆ ਸਾਰਾ ਕੰਮ ਨਿਬੇੜ ਕੇ, ਠੀਕ ਆ। ਤੇ ਆਪਾਂ ਹੁਣ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ। ਕਾਫੀ ਸਾਰੇ ਆਪਣੇ ਕੁਐਸਚਨ ਸੀਗੇ ਜੀ, ਠੀਕ ਹੈ, ਜਿਨ੍ਹਾਂ ਦਾ ਰਿਪਲਾਈ ਮੈਨੂੰ ਐਂ ਹੁੰਦਾ ਵੀ ਫਿਰ ਬਾਹਲੇ ਇਕੱਠੇ ਹੋ ਜਾਂਦੇ ਆ ਤੁਹਾਡੇ ਜਿੰਨੇ ਵੀ ਕੁਐਸਚਨਸ ਹੁੰਦੇ ਆ, ਵੀ ਆਪਾਂ ਟਾਈਮ ਨਾਲ ਰਿਪਲਾਈ ਕਰ ਦਈਏ ਤਾਂ ਜ਼ਿਆਦਾ ਬੈਟਰ ਆ। ਤੇ ਉਹ ਜਿਵੇਂ ਆਪਣੇ ਦੋ ਤਿੰਨ ਵੀਡੀਓ ਪਾਤੀਆਂ ਸੀਗੀਆਂ, ਤਾਂ ਆਪਾਂ ਰਿਪਲਾਈ ਦੇ ਦਈਏ ਤੁਹਾਨੂੰ। ਜਿਵੇਂ ਪਹਿਲਾਂ ਤਾਂ ਕੱਲ੍ਹ ਵਾਲਾ ਜਿਹੜਾ ਵਲੌਗ ਸੀਗਾ, ਉਹ 'ਤੇ ਤੁਹਾਡੇ ਜਿਹੜੇ ਹੈਗੇ ਆ ਕਮੈਂਟ ਆਏ ਹੋਏ ਆ, ਕਹਿੰਦੇ ਜੋ ਕੱਲ੍ਹ ਬੱਚੇ ਦੀ ਦਵਾਈ ਦੱਸੀ ਸੀ ਦੀ ਉਸ ਦੀ ਪਿੱਕ ਦਿਖਾ ਦਿਓ। ਉਹਦੀ ਪਿੱਕ ਦਿਖਾ ਦਿੰਦੇ ਆ ਬਾਈ ਮੈਂ ਤੁਹਾਨੂੰ, ਇੱਕ ਮਿੰਟ। ਇਹ ਲਓ ਜੀ ਵੀਰੇ, ਆਹ ਸੀ, ਆਹ ਵਾਲੀ ਆ ਉਹ ਦਵਾਈ, ਠੀਕ ਹੈ। ਇੱਕ ਮਿੰਟ, ਇਹ ਦੇਖ ਲਓ, ਕੋਲੀਕਿਡ, ਠੀਕ ਹੈ, ਕੋਲੀਕਿਡ ਹੁੰਦੀ ਹੈ ਇਹ, ਤੇ ਇਹ ਵਾਲੀ ਉਹ ਦਵਾਈ ਹੈ, ਠੀਕ ਹੈ। ਤੇ then ਇੱਕ ਕੁਐਸਚਨ ਤੁਹਾਡਾ ਆਇਆਗਾ, ਜੋਤ ਦੀ ਕਿਹੜੇ ਕੋਟਲੀ ਅਬਲੂ ਪਿੰਡ ਤੋਂ ਆ, ਕਿਉਂਕਿ ਸਾਡਾ ਪਿੰਡ ਵੀ ਕੋਟਲੀ ਅਬਲੂ ਆ, ਡਿਸਟ੍ਰਿਕਟ ਸਾਡਾ ਸ਼੍ਰੀ ਮੁਕਤਸਰ ਸਾਹਿਬ ਆ। ਉਹਨਾਂ ਦਾ ਵੀ ਡਿਸਟ੍ਰਿਕਟ ਮੁਕਤਸਰ ਸਾਹਿਬ ਹੀ ਆ ਬਈ। ਤੇ ਦੀ ਜੋਤ ਤੁਹਾਡੇ ਕੀ ਲੱਗਦੇ ਨੇ? ਜੋਤ ਮੇਰੀ ਵੱਡੀ ਭੈਣ ਵੀ ਲੱਗਦੀ ਆ, ਜੋਤ ਮੇਰੀ ਮਾਵਾਂ ਵਰਗੀ ਆ, ਜੋਤ ਮੇਰੀ ਛੋਟੀ ਭੈਣ ਵੀ ਲੱਗਦੀ ਆ, ਜੋਤ ਮੇਰੀ ਫਰੈਂਡ ਵੀ ਆ, ਬੈਸਟ ਫਰੈਂਡ। ਜੋਤ ਨਾਲ ਰਿਲੇਸ਼ਨ ਹੀ ਕੁਛ ਇੱਦਾਂ ਦਾ ਗਾ ਵੀ ਜੋਤ ਇਹੋ ਜਿਹੀ ਕੁੜੀ ਆ ਮੇਰੀ ਲਾਈਫ ਦੇ ਵਿੱਚ ਜਿਹੜੀ ਮੇਰੇ ਮੂੰਹ 'ਤੇ ਮੇਰੀ ਗਲਤੀ ਕੱਢ ਦੂਗੀ ਅਤੇ ਉਹਨੂੰ ਮੈਂ ਕੁਛ ਨਹੀਂ ਕਹਿ ਸਕਦੀ। ਬਹੁਤ ਨਾਈਸ ਆ ਉਹ, ਬਹੁਤ ਵਧੀਆ, ਬਹੁਤ ਪਿਆਰ ਕਰਦੀ ਆ। ਇੱਕ ਕੁੜੀ ਨੇ ਕਿਹਾ ਸੀ ਵੀ ਦੀਦੀ ਤੁਸੀਂ ਵੀ ਜਿਵੇਂ ਫੇਸ ਕਵਰ ਕਰਕੇ ਜਾਂਦੇ ਹੁੰਦੇ ਹੋ ਮਾਰਕੀਟ ਵਗੈਰਾ, ਵੀ ਤੁਸੀਂ ਉਹ ਕਵਰ ਸਾਨੂੰ ਕਰਕੇ ਦਿਖਾ ਸਕਦੇ ਹੋ ਵੀ ਤੁਸੀਂ ਕਿੱਦਾਂ ਕਵਰ ਕਰਦੇ ਹੋ, ਕਿਵੇਂ ਕਵਰ ਕਰਦੇ ਹੋ, ਸਾਨੂੰ ਲਾਈਵ ਦਿਖਾਇਓ। ਠੀਕ ਹੈ ਵੀਰੇ, ਜ਼ਰੂਰ, ਆਪਾਂ ਕੱਲ੍ਹ ਨੂੰ ਮੈਂ ਤੁਹਾਨੂੰ ਕਵਰ ਕਰਕੇ ਦਿਖਾਉਂਗੀ ਫੇਸ ਬੁਟੀਕ 'ਤੇ ਜਾ ਕੇ, ਠੀਕ ਆ। ਇੱਕ ਕਹਿੰਦੇ ਵੀ ਤੁਸੀਂ ਭੈਣ ਜੋਤ ਵਰਗਿਆਂ ਇੱਦਾਂ ਕਿਉਂ ਕਹਿੰਦੇ ਵੀ ਜੋਤ ਵਰਗੇ ਆ ਗਏ? ਬਈ ਮਾਲਵੇ 'ਚ ਮੈਨੂੰ ਤਾਂ ਲੱਗਦਾ ਆਲਮੋਸਟ ਸਾਰੇ ਜਾਣੇ ਮਾਲਵੇ ਵਾਲੇ ਜ਼ਰੂਰ ਕਮੈਂਟ ਕਰਿਓ। ਮਾਲਵੇ ਦੇ ਵਿੱਚ ਮੈਨੂੰ ਤਾਂ ਲੱਗਦਾ ਵੀ ਕਾਫੀ ਸਾਰੇ ਲੋਕ ਐਂ ਕਹਿੰਦੇ ਆ ਵੀ ਮੰਮੀ ਵਰਗੇ ਆ ਗਏ, ਡੈਡੀ ਵਰਗੇ ਆ ਗਏ। ਡੈਡੀ ਵਰਗੇ ਮਤਲਬ ਵੀ ਡੈਡੀ ਮੰਮੀ ਨਾਲ ਕਾਫੀ ਜਾਣੇ ਹੋ ਗਏ ਹੈ ਨਾ। ਜੋਤ ਵਰਗੇ ਆ ਗਏ ਮਤਲਬ ਜੋਤ, ਮਹਿਕ ਅਤੇ ਉਹਨਾਂ ਦੀ ਬੇਟੀ ਤਿੰਨੇ ਜਾਣੇ ਆ ਗਏ। ਜੇ ਇਕੱਲੀ ਜੋਤ ਆਉਂਦੀ ਤਾਂ ਮੈਂ ਕਹਿਣਾ ਸੀ ਵੀ ਜੋਤ ਆ ਗਈ, ਇਕੱਲੀ ਜੋਤ। ਅਤੇ ਜੇ ਰਿੱਕੀ ਅਤੇ ਵੀਰਾ ਕਿਤੇ ਜਾਂਦੇ ਤਾਂ ਮੈਂ ਕਹਿੰਦੀ ਹੁੰਦੀ ਰਿੱਕੀ ਵਰਗੇ ਆ ਗਏ। ਅਤੇ ਜੇ ਗੁੰਤਾਜ ਦੇ ਕਾਫੀ ਸਾਰੇ ਬੱਚੇ ਹੋਣ, ਮੈਂ ਕਹਿੰਦੀ ਹਾਂ ਗੁੰਤਾਜ ਵਰਗੇ ਆ ਗਏ। ਐਂ ਹੁੰਦਾ ਸਾਡੀ ਬੋਲੀ ਦੇ ਵਿੱਚ ਕਹਿੰਦੇ ਐਵੇਂ ਨੇ ਵੀ ਆਹ ਵਰਗੇ ਆ ਗਏ, ਉਵੇਂ ਵਰਗੇ ਆ ਗਏ, ਆਹ ਚੀਜ਼ ਆ, ਹੋਰ ਕੁਛ ਨਹੀਂ ਹੈਗੇ। ਇੱਕ ਕਹਿੰਦੇ ਸੀਗੇ ਵੀ ਤੁਹਾਡੇ ਪੇਕੇ ਕਿੱਥੇ ਆ? ਮੇਰਾ ਪੇਕਾ ਪਿੰਡ ਡਿੱਖ ਆ ਬਈ, ਬਠਿੰਡਾ ਜ਼ਿਲ੍ਹਾ, ਰਾਮਪੁਰਾ ਫੂਲ ਕੋਲ ਡਿੱਖ ਪਿੰਡ ਹੈਗਾ, ਮੰਡੀ ਕਲਾਂ ਢੱਡੀ ਸੂਚ ਡਿੱਖ, ਉੱਥੇ ਆ ਮੇਰਾ ਪਿੰਡ ਡਿੱਖ, ਠੀਕ ਹੈ ਜੀ। Then ਇਸ ਤੋਂ ਬਾਅਦ ਆਪਣੀ ਸੀਗੇ ਕਮੈਂਟ। ਦੀ ਪਲੀਜ਼ ਡਾਰਕ ਸਰਕਲ ਲਈ ਕੁਝ ਦੱਸੋ, ਰਿਕੁਐਸਟ ਆ। ਬਈ ਡਾਰਕ ਸਰਕਲ ਲਈ ਤੁਸੀਂ ਕੁਕੰਬਰ ਯੂਜ਼ ਕਰ ਸਕਦੇ ਹੋ ਹੈ ਨਾ, ਜਾਂ ਡਾਈਟ ਵਧੀਆ ਲਓ, ਉਹਦੇ ਨਾਲ ਵੀ ਸਹੀ ਹੋ ਜਾਣਗੇ, ਜਾਂ ਆਲੂ ਲਗਾ ਲਿਆ ਕਰੋ, ਆਲੂ ਦਾ ਰਸ ਲਗਾ ਲਿਆ ਕਰੋ। ਉਹਦਾ ਤਾਂ ਆਪਦਾ ਫੇਸ ਬਹੁਤ ਖਰਾਬ ਆ, ਉਹਨੇ ਕੀ ਦੱਸਣਾ। ਇੱਕ ਕੁੜੀ ਨੇ ਕਿਹਾ ਸੀਗਾ ਮੇਰਾ ਨਾ ਜੇ ਤਾਂ ਮੈਂ ਕੇਅਰ ਕਰਦੀ ਹਾਂ ਵੀਰੇ, ਤੁਹਾਡਾ ਇਸ ਕਮੈਂਟ ਤੇ ਕੋਈ ਮੇਰਾ ਗੁੱਸੇ ਵਾਲਾ ਨਹੀਂ ਹੈਗਾ। ਜਦੋਂ ਤਾਂ ਮੈਂ ਕੇਅਰ ਕਰਦੀ ਹਾਂ ਉਦੋਂ ਤਾਂ ਮੇਰਾ ਫੇਸ ਜਮਾਂ ਵਧੀਆ ਹੋ ਜਾਂਦਾ, ਬਟ ਜਦੋਂ ਮੈਂ ਕੇਅਰ ਛੱਡਦਾ, ਹੁਣ ਕੀ ਹੈ ਜੁਝਾਰ ਵੱਡਾ ਹੋ ਗਿਆ, ਇੰਨਾ ਇਹਦੇ ਪਿੱਛੇ ਭੱਜਣਾ ਨੱਠਣਾ ਪੈਂਦਾ ਗਾ, ਤਾਂ ਕਰਕੇ ਆਪਦੀ ਸਕਿਨ ਲਈ ਟਾਈਮ ਨਹੀਂ ਲੱਗਦਾ। ਤਾਂ ਮੈਂ ਡਾਕਟਰ ਦੀ ਸਲਾਹ ਲੈਤੀ ਸੀਗੀ। ਬਾਕੀ ਰੂਬੀ ਭੈਣ ਤੋਂ ਵੀ ਮੇਰੇ ਕੋਲ ਜਾਇਆ ਨਹੀਂ ਜਾਂਦਾ, ਉਹ ਵਧੀਆ ਕੇਅਰ ਕਰ ਲੈਂਦੇ ਆ ਮੇਰੀ ਸਕਿਨ the, but ਮੈਥੋਂ ਜਾਇਆ ਨਹੀਂ ਜਾਂਦਾ ਹੈ ਨਾ, ਅਤੇ ਉਹਦੇ ਕਰਕੇ ਮੇਰੀ ਸਕਿਨ ਥੋੜ੍ਹੀ ਜਿਹੀ ਇੱਦਾਂ ਲੱਗਣ ਲੱਗ ਜਾਂਦੀ ਹੈ। ਬਟ ਜਦੋਂ ਮੈਂ ਕੇਅਰ ਕਰਨ ਲੱਗ ਜਾਂ, ਡਾਈਟ ਵਧੀਆ ਲੈ ਲਾਂ, ਆਪਦੇ ਫੇਸ ਪੈਕ ਵਗੈਰਾ ਸਾਰਾ ਕੁਛ ਯੂਜ਼ ਕਰ ਲਾਂ, ਉਦੋਂ ਸਹੀ ਰਹਿੰਦਾ ਗਾ। ਬਟ ਜਦੋਂ ਮੈਂ ਛੱਡਦਾ ਜਮਾਂ ਕੇਅਰ ਕਰਨੀ ਹੈ ਨਾ, ਉਦੋਂ ਮੇਰਾ ਫੇਸ ਖਰਾਬ ਹੋ ਜਾਂਦਾ। ਚਲੋ ਕੋਈ ਗੱਲ ਨਹੀਂ, ਵਧੀਆ ਤੁਸੀਂ ਕਮੈਂਟ ਕੀਤਾ, ਹੁਣ ਮੈਂ ਧਿਆਨ ਦਊਂਗੀ ਇਹ 'ਤੇ, ਠੀਕ ਹੈ। ਆਹ ਵਾਲੇ ਕਮੈਂਟ ਸੀਗੇ ਆਪਣੇ। Then ਇਸ ਤੋਂ ਬਾਅਦ ਨੈਕਸਟ ਹੈਗਾ ਆਪਣੇ, ਕਹਿੰਦੇ ਮੇਰੀ ਬੇਟੀ 5 ਮੰਥ ਦੀ ਸੀ ਜਦ ਮੈਂ ਉਹਨੂੰ ਘਰ ਛੱਡੀ। ਹਾਂ, ਇਹ ਮੈਨੂੰ ਲੱਗਦਾ ਮੈਂ ਸਾਰੇ ਰਿਪਲਾਈ ਕੀਤੇ ਹੋਏ ਆ ਤੁਹਾਡੇ ਇਹ ਵਾਲੇ ਬਲੌਗ ਦੇ। ਆਹ ਦੋਨੇ ਦੋਨੇ ਬਲੌਗ ਰਹਿੰਦੇ ਸੀ, ਉਹਦਾ ਰਿਪਲਾਈ ਕਰਨਾ ਸੀ, ਉਹਦਾ ਮੈਂ ਕਰਤਾ। ਹੋਰ ਕੋਈ ਵੀ ਕੁਐਸਚਨ ਹੁੰਦਾ ਤਾਂ ਜ਼ਰੂਰ ਬਲੌਗ 'ਤੇ ਦੱਸ ਦਿਆ ਕਰੋ, ਆਪਾਂ ਜ਼ਰੂਰ ਤੁਹਾਡਾ ਰਿਪਲਾਈ ਕਰਿਆ ਕਰਾਂਗੇ, ਠੀਕ ਹੈ ਜੀ। ਅਤੇ ਜੁਝਾਰ, ਜਿਹੜੀ ਜੁਝਾਰ ਦੀ ਮੈਂ ਡਾਈਪਰ ਕਰੀਮ ਯੂਜ਼ ਕਰਦੀ ਹਾਂ, ਜੇ ਰੈਸਸ ਹੋ ਜਾਂਦੇ ਆ ਵੀਰੇ ਬੱਚੇ ਦੇ, ਆਹ ਬਹੁਤ ਵਧੀਆ ਕਰੀਮ ਆ, B for nappy cream ਹੈ ਨਾ। ਇਹ ਮੈਨੂੰ ਜੋਤ ਨੇ ਰੈਕੋਮੈਂਡ ਕੀਤੀ ਸੀ ਅਤੇ ਮੈਨੂੰ ਜੋਤ ਹੀ ਗਿਫਟ ਕਰਕੇ ਗਈ ਸੀਗੀ, ਠੀਕ ਹੈ। ਜਦੋਂ ਉਹ ਜੁਝਾਰ ਦੇ ਕੱਪੜੇ ਲੈ ਕੇ ਆਈ ਸੀ ਅਤੇ ਉਦੋਂ ਦੀ ਮੈਂ ਯੂਜ਼ ਕਰ ਰਹੀ ਹਾਂ, ਜਦੋਂ ਦਾ ਜੁਝਾਰ ਹੋਇਆ ਗਾ। ਤੁਸੀਂ ਦੇਖ ਲਓ, ਐਂ ਮੰਨ ਲਓ ਵੀ ਸਾਲ ਹੋ ਗਿਆ, ਇਹ ਕਰੀਮ, ਇੱਕ ਕਰੀਮ ਸਾਲ ਕੱਢ ਜਾਂਦੀ ਆ, ਬਹੁਤ ਵਧੀਆ ਗੀ। ਅਤੇ ਆਹ ਵਾਲੀ ਬਹੁਤ ਵਧੀਆ, ਜੇ ਮਾੜਾ ਜਿਹਾ ਵੀ ਕੋਈ ਰੈਸਿਸ ਹੋ ਜੇ ਹੈ ਨਾ ਜੁਝਾਰ ਦੇ, ਮੈਂ ਆਹ ਕਰੀਮ ਯੂਜ਼ ਕਰ ਦਿੰਦੀ ਹੁੰਦੀ ਹਾਂ, ਉਹਦੀ ਨਾਲ ਦੀ ਨਾਲ ਸੈੱਟ ਹੋ ਜਾਂਦੀ ਆ। ਜੁਝਾਰ ਦਾ ਕੋਈ ਵੀ ਰੈਸਿਸ ਹੁੰਦਾ, ਨਾਲ ਦੀ ਨਾਲ ਸੈੱਟ ਹੋ ਜਾਂਦਾ ਗਾ। ਵਧੀਆ ਕਰੀਮ ਆ ਇਹ, ਤੁਸੀਂ ਵੀ ਇਹ ਯੂਜ਼ ਕਰ ਸਕਦੇ ਹੋ। ਲਓ ਬਈ ਗਾਇਸ, ਤੇ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮੇਰੇ ਪਰਫਿਊਮ ਦੀ, ਠੀਕ ਆ, ਕਲੈਕਸ਼ਨ। ਛੱਡ ਯਾਰ, ਪਰਫਿਊਮ ਦੀ ਕਲੈਕਸ਼ਨ ਦਿਖਾਉਣ ਜਾ ਰਹੀ ਹਾਂ ਮੈਂ ਤੁਹਾਨੂੰ, ਠੀਕ ਆ। ਐਵੇਂ ਗਲਤ ਗੁਲਤ ਵਰਡ ਬੋਲਿਆ ਜਾਂਦਾ ਹੁੰਦਾ। ਅਤੇ ਮੈਂ ਤੁਹਾਨੂੰ ਸਾਰੇ ਪਰਫਿਊਮ ਦਿਖਾਉਣੀ ਆ ਮੇਰੇ। ਇਹਨਾਂ ਦੇ ਵਿੱਚੋਂ ਅੱਧੇ ਪਰਫਿਊਮ ਬੁਟੀਕ 'ਤੇ ਪਏ ਆ, ਜਿਹੜੇ ਮੈਂ ਤੁਹਾਨੂੰ ਕੱਲ੍ਹ ਨੂੰ ਜਾ ਕੇ ਦਿਖਾਊਂਗੀ। ਕੁਛ ਕੁ ਪਰਫਿਊਮ ਮੇਰੇ ਕੋਲ ਇੱਥੇ ਘਰ ਨੇ, ਠੀਕ ਆ, ਤੁਸੀਂ ਦੇਖ ਸਕਦੇ ਹੋ, ਇੰਨੇ ਕੁ ਘਰੇ ਆ। ਬਾਕੀ ਦੋ ਤਿੰਨ ਪਰਫਿਊਮ ਨੀਚੇ ਮੰਮੀ ਵਾਲੇ ਕਮਰੇ 'ਚ ਪਏ ਆ ਅਤੇ ਕੁਛ ਕੁ ਪਰਫਿਊਮ ਜਿਹੜੇ ਹੈਗੇ ਆ ਉਹ ਪਏ ਆ ਬੁਟੀਕ 'ਤੇ, ਉਹ ਮੈਂ ਦਿਖਾਊਂ ਤੁਹਾਨੂੰ ਬੁਟੀਕ 'ਤੇ ਜਾ ਕੇ। ਹੁਣ ਮੈਂ ਤੁਹਾਨੂੰ ਪਹਿਲਾਂ ਆਹ ਵਾਲੇ ਦਿਖਾ ਦਾਂ, ਠੀਕ ਹੈ। ਅਤੇ ਕਿਹੜਾ ਜ਼ਿਆਦਾ ਬੈਸਟ ਆ, ਕਿਹੜਾ ਵਧੀਆ ਗਾ, ਕਿਹੜਾ ਸਭ ਤੋਂ ਘੈਂਟ ਆ, ਉਹ ਵੀ ਮੈਂ ਤੁਹਾਨੂੰ ਦੱਸੂੰਗੀ, ਠੀਕ ਆ। ਕਈ ਵਾਰ ਕਿਸੇ ਨੇ ਮੰਗਵਾਉਣਾ ਹੁੰਦਾ ਤਾਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਲਓ ਵੀ, ਪਹਿਲਾ ਪਰਫਿਊਮ ਹੈਗਾ ਗਾ ਮਿਲੋਡੀ, ਠੀਕ ਆ। ਇਹ ਮੈਂ ਪਹਿਲਾਂ ਤੋਂ ਯੂਜ਼ ਕਰਦੀ ਹਾਂ, ਮਤਲਬ ਅਨਮੈਰਿਡ ਤੋਂ ਲੈ ਕੇ, ਠੀਕ ਆ, ਜਦੋਂ ਮੈਂ ਕਾਲਜ ਟਾਈਮ ਤੋਂ ਯੂਜ਼ ਕਰ ਰਹੀ ਹਾਂ। ਇਹ ਬਹੁਤ ਵਧੀਆ ਗਾ, ਇਹਦੀ ਫਰੈਗਰੈਂਸ ਵੀ ਬਹੁਤ ਵਧੀਆ ਗੀ ਅਤੇ ਲੌਂਗ ਲਾਸਟਿਕ ਆ। ਅਤੇ ਜੇ ਗੱਲ ਕਰੀਏ ਪ੍ਰਾਈਜ਼ ਦੀ, ਤਾਂ ਪ੍ਰਾਈਜ਼ ਇਹਦਾ ਜੈਨੂਅਨ ਜਿਹਾ ਅਤੇ ਇਹ ਚੱਲਦਾ ਵੀ ਬਹੁਤ ਟਾਈਮ ਆ, because 100 ml ਦਾ ਹੁੰਦਾ ਗਾ। ਤਾਂ ਤੁਸੀਂ ਗਰਲਜ਼ ਇਹ ਵਾਲਾ ਪਰਫਿਊਮ ਯੂਜ਼ ਕਰ ਸਕਦੇ ਹੋ, ਠੀਕ ਹੈ। ਸੈਕਿੰਡ ਜਿਹੜਾ ਹੈਗਾ ਗਾ, ਇਹਦੇ ਉੱਪਰ ਯਾਰ ਕੋਈ ਨਾਮ, ਇਹਦੇ ਉੱਪਰ ਹੈਗਾ 007, ਪਤਾ ਨਹੀਂ ਪਿੱਛੇ ਕੀ। ਇਹ ਮੈਨੂੰ ਗਿਫਟਡ ਸੀਗਾ, ਬਟ ਆਪਾਂ ਸਰਚ ਕਰਦੇ ਹਾਂ ਤਾਂ ਇਹ ਨਿਕਲ ਆਉਂਦਾ ਹੁੰਦਾ ਗਾ। ਅਤੇ ਇਹਦੀ ਫਰੈਗਰੈਂਸ ਵੀ ਬਹੁਤ ਸੋਹਣੀ ਹੈ, ਇਹ ਵੀ ਲੌਂਗ ਲਾਸਟਿਕ ਆ। ਅਤੇ ਇਹ ਵਾਲਾ ਪਰਫਿਊਮ ਆ ਜਿਹੜਾ, ਇਹ ਯੂਨੀਸੈਕਸ ਆ, ਨਾਲੇ ਮੁੰਡੇ ਵੀ ਯੂਜ਼ ਕਰ ਸਕਦੇ ਆ, ਕੁੜੀਆਂ ਵੀ ਯੂਜ਼ ਕਰ ਸਕਦੇ ਆ, ਠੀਕ ਆ। ਅਤੇ ਇਹਦਾ ਪ੍ਰਾਈਜ਼ ਵੀ ਬਹੁਤ ਜੈਨੂਅਨ ਜਿਹਾ ਗਾ, ਬਟ ਹਾਂ ਥੋੜ੍ਹਾ ਜਿਹਾ ਪ੍ਰਾਈਜ਼ ਹਾਈ ਹੁੰਦਾ ਇਹਦਾ, ਬਟ ਇਹ 'ਤੇ ਆਫ ਵਗੈਰਾ ਲੱਗਦੀ ਰਹਿੰਦੀ ਆ। ਇਹ ਨਾਇਕਾ ਤੋਂ ਵੀ ਮਿਲ ਜਾਂਦਾ ਗਾ। Then ਇਸ ਤੋਂ ਬਾਅਦ ਆ ਗਿਆ ਜੀ ਐਡੀਡਾਸ ਦਾ, ਠੀਕ ਆ, ਟੀਮ ਫੋਰਸ। ਅਤੇ ਇਹ ਆਇਆ ਸੀਗਾ ਬਾਈ ਬਾਹਰੋਂ, ਜਿਹੜਾ ਇਹ ਵਾਲਾ ਪਰਫਿਊਮ ਆਇਆ ਸੀਗਾ, ਠੀਕ ਆ। ਅਤੇ ਇਹ ਜਿਹੜਾ ਹੈਗਾ ਗਾ, ਇਹ ਮੁੰਡਿਆਂ ਵਾਲਾ ਗਾ, ਬਟ ਮੈਥੋਂ ਨਹੀਂ ਰਿਹਾ ਜਾਂਦਾ ਹੁੰਦਾ, ਮੈਂ ਲਾ ਲੈਂਦੀ ਹੁੰਦੀ ਹਾਂ, ਕਿਉਂਕਿ ਇਹਦੀ ਫਰੈਗਰੈਂਸ ਬਹੁਤ ਸੋਹਣੀ ਆ। ਅਤੇ ਜਿਹੜੇ ਬਾਹਰੋਂ ਪਰਫਿਊਮ ਆਉਂਦੇ ਹੁੰਦੇ ਆ, ਉਹ ਬਹੁਤ ਜ਼ਿਆਦਾ ਘੈਂਟ ਹੁੰਦੇ ਆ, ਠੀਕ ਆ, ਲੌਂਗ ਲਾਸਟਿਕ ਵਾਲੇ ਹੁੰਦੇ ਆ, ਤਾਂ ਕਰਕੇ ਆਪਾਂ ਇਹ ਵੀ ਯੂਜ਼ ਕਰ ਲੈਂਦੇ ਹੁੰਦੇ ਹਾਂ। ਆਹ ਹੈਗਾ ਜੀ ਊਦ, ਅਤੇ ਇਹ ਆਇਆ ਸੀਗਾ ਦੁਬਈ ਤੋਂ, ਠੀਕ ਹੈ। ਇਹ ਵੀ ਆਪਾਂ ਨੂੰ ਗਿਫਟ ਮਿਲਿਆ ਸੀਗਾ। ਅਤੇ ਇਹ ਪਰਫਿਊਮ ਨਹੀਂ, ਇਹ ਮਤਲਬ ਕਿ ਆਪਾਂ ਬਾਡੀ 'ਤੇ ਲਗਾਉਣੇ ਹੁੰਦੇ ਹਾਂ, ਠੀਕ ਹੈ। ਜਿਹੜੇ ਜਿਹੜੇ ਵੀ ਆਪਣੇ ਪੁਆਇੰਟ ਜ਼ਿਆਦਾ ਗਰਮ ਹੁੰਦੇ ਆ, ਜਿਵੇਂ ਕੰਨਾਂ ਦੇ ਨੀਚੇ, ਠੀਕ ਹੈ, ਇੱਥੇ ਆਪਾਂ। ਅਤੇ ਇਹ ਵੀ ਬਹੁਤ ਵਧੀਆ ਆ, ਇਹ ਦੁਬਈ ਤੋਂ ਮਿਲ ਜਾਂਦੇ ਹੁੰਦੇ ਆ, ਤੁਸੀਂ ਵੀ ਮੰਗਵਾ ਸਕਦੇ ਹੋ। ਉੱਧਰ ਦੇ ਹਿਸਾਬ ਨਾਲ ਤਾਂ ਇਹ ਸਸਤੇ ਹੁੰਦੇ ਨੇ। Then ਇਸ ਤੋਂ ਬਾਅਦ ਆ ਗਿਆ ਆਹ ਵਾਲਾ ਵੀ, ਠੀਕ ਹੈ। ਅਤੇ ਇਹ ਹੈਗਾ ਸੀ ਜਾਰਾ ਦਾ ਜੀ। ਇਹ ਬਹੁਤ ਟਾਈਮ ਦਾ ਲਿਆ ਹੋਇਆ ਗਾ, ਬਟ ਇਹ ਯੂਜ਼ ਘੱਟ ਕੀਤਾ ਗਾ। ਇਹ ਵੀ ਗਿਫਟਡ ਸੀਗਾ, ਬਟ ਇਹ ਹਜੇ ਮੈਨੂੰ ਯੂਜ਼ ਕਰਨ ਦਾ ਮੌਕਾ ਨਹੀਂ ਮਿਲਿਆ। ਫਰੈਗਰੈਂਸ ਦੀ ਗੱਲ ਕਰੀਏ, ਪਰ ਫਰੈਗਰੈਂਸ ਬਹੁਤ ਸੋਹਣੀ ਆ। ਅਤੇ ਮੇਰੇ ਕੋਲ ਦੂਸਰੇ ਪਰਫਿਊਮ ਹਜੇ ਜਿਹੜੇ ਮੇਰੇ ਮੋਸਟ ਫੇਵਰੇਟ ਨੇ, ਹਜੇ ਮੈਂ ਉਹੀ ਯੂਜ਼ ਕਰ ਰਹੀ ਹਾਂ, ਤਾਂ ਕਰਕੇ ਇਹ ਪਿੱਛੇ ਰਹਿ ਗਿਆ ਸੀਗਾ। Then ਇਸ ਤੋਂ ਬਾਅਦ ਆ ਗਿਆ ਜੀ ਪਿਓਰ ਸੈਂਸ, ਠੀਕ ਆ। ਅਤੇ ਇਹ ਜਿਹੜਾ ਪਰਫਿਊਮ ਆ, ਇਹ ਮੈਂ ਨਾਇਕਾ ਤੋਂ ਬਾਈ ਕੀਤਾ ਸੀਗਾ, ਠੀਕ ਹੈ। ਇਹਦਾ ਪ੍ਰਿੰਟ ਰੇਟ ਵੀ ਲਿਖਿਆ ਹੋਇਆ ਹੈਗਾ 1495, ਠੀਕ ਹੈ, ਬਟ ਇਹ ਮੈਨੂੰ ਆਫ 'ਤੇ ਮਿਲ ਗਿਆ ਸੀਗਾ। ਅਤੇ ਇਹ ਵੀ ਬਹੁਤ ਸੋਹਣੀ ਫਰੈਗਰੈਂਸ ਆ, ਬਹੁਤ ਜ਼ਿਆਦਾ। ਇਹਦੀ ਮਿੱਠੀ ਮਿੱਠੀ ਜਿਹੀ ਫਰੈਗਰੈਂਸ ਆ। ਅਤੇ ਇਹ ਜਿਹੜਾ ਹੈਗਾ ਸਪੈਸ਼ਲ ਗਰਲਜ਼ ਲਈ ਬਣਿਆ ਹੋਇਆ ਹੈਗਾ, ਫੋਰ ਗਰਲਸ, ਠੀਕ ਆ। ਤਾਂ ਤੁਸੀਂ ਇਹ ਬਾਏ ਕਰ ਸਕਦੇ ਹੋ, ਬਹੁਤ ਲੌਂਗ ਲਾਸਟਿਕ ਇਹਦੀ ਫਰੈਗਰੈਂਸ ਆ, ਠੀਕ ਹੈ। ਇਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਹੁਣ ਮੈਨੂੰ ਇਹ ਪੜ੍ਹਨਾ ਜਿਹਾ ਨਹੀਂ ਆ ਰਿਹਾ ਵੀ ਕੀ ਲਿਖਿਆ ਗਾ, ਕਿਉਂਕਿ ਇਹ ਪਰਫਿਊਮ ਵੀ ਬਾਹਰੋਂ ਆਇਆ ਸੀ ਬਈ। ਸਹੀ ਗੱਲ ਦੱਸਾਂ, ਇਹ ਇੱਧਰੋਂ ਨਹੀਂ ਸੀ ਲਿਆ, ਇਹ ਬਾਹਰੋਂ ਆਇਆ ਸੀਗਾ। ਆਇਆ ਸੀ ਇਹ ਦੁਬਈ ਤੋਂ, ਠੀਕ ਆ। ਇਹਦੀ ਫਰੈਗਰੈਂਸ ਵੀ ਬਹੁਤ ਵਧੀਆ ਲੱਗਦੀ ਆ ਮੈਨੂੰ, ਠੀਕ ਆ। ਇਹ ਵੀ ਜਿੱਦਣ ਮਤਲਬ ਵੈਸੇ ਤਾਂ ਮੈਂ ਜਿਹੜੇ ਮੇਰੇ ਜ਼ਿਆਦਾ ਫੇਵਰੇਟ ਨੇ ਉਹ ਮੈਂ ਸ਼ੋਪ 'ਤੇ ਰੱਖੇ ਹੋਏ ਨੇ, ਬਟ ਇੱਕ ਅੱਧਾ ਮੈਂ ਆਹ ਸਾਰੇ ਮੈਂ ਘਰੇ ਰੱਖੇ ਹੋਏ ਆ। ਕਈ ਵਾਰ ਆਪਾਂ ਘਰੋਂ ਜਾਣਾ ਹੁੰਦਾ ਤਿਆਰ ਹੋ ਕੇ ਤਾਂ ਉਦੋਂ ਯੂਜ਼ ਕਰ ਲੈਂਦੇ ਹੁੰਦੇ ਹਾਂ। ਇਹ ਵੀ ਬਹੁਤ ਵਧੀਆ ਗਾ, ਇਹਦਾ ਰਿਜ਼ਲਟ ਵੀ ਬਹੁਤ ਵਧੀਆ। Then ਇਸ ਤੋਂ ਬਾਅਦ ਆ ਗਿਆ ਬਈ ਊਦ, ਠੀਕ ਆ, ਦਾ ਰਿਜ਼ਵਾਨ। ਇਹ ਰਿਜ਼ਵਾਨ ਤੋਂ ਲਿਆਂਦਾ ਸੀ। ਸਹੀ ਗੱਲ ਦੱਸਾਂ ਤਾਂ ਦੇਖੋ ਇਹ ਇੰਨਾ ਕੁ ਰਹਿ ਗਿਆ। ਰਿਜ਼ਵਾਨ ਤੋਂ ਅਸੀਂ ਜਿੰਨੇ ਵੀ ਪਰਫਿਊਮ ਲਿਆਂਦੇ ਆ, ਇਤਰਸ ਐਂਡ ਪਰਫਿਊਮ, ਰਿਜ਼ਵਾਨ ਹੈਗੇ ਨੇ ਜੈਤੋ ਵਾਲੇ, ਠੀਕ ਹੈ। ਉਹਨਾਂ ਦੀ ID ਵੀ ਬਣੀ ਹੋਈ ਹੈ ਇੰਸਟਾਗ੍ਰਾਮ 'ਤੇ, ਠੀਕ ਹੈ। ਤੁਸੀਂ ਉੱਥੇ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ। ਉਹਨਾਂ ਦੇ ਪਰਫਿਊਮ ਦੀ ਫਰੈਗਰੈਂਸ ਤਾਂ ਬਹੁਤ ਹੀ ਜ਼ਿਆਦਾ ਘੈਂਟ ਆ, ਉਹਨਾਂ ਤੋਂ ਤੁਸੀਂ ਔਡਰ ਕਰ ਸਕਦੇ ਹੋ। ਊਦ ਵੀ ਮਿਲਦੇ ਆ, ਪਰਫਿਊਮ, ਅੱਤਰ, ਸਾਰਾ ਕੁਛ ਮਿਲਦਾ ਉਹਨਾਂ ਕੋਲੋਂ, ਠੀਕ ਹੈ, ਲੈ ਸਕਦੇ ਹੋ। Then ਆ ਗਿਆ ਬਈ ਵਰਸਾਚੇ। ਬਸ ਆਹ ਸਾਰੇ ਪਰਫਿਊਮ ਥੱਲੇ ਨੇ ਇਹਦੇ ਨਾਲੋਂ, ਕਿਉਂਕਿ ਇਹ ਮੈਨੂੰ ਬਾਹਲਾ ਜ਼ਿਆਦਾ ਵਧੀਆ ਲੱਗਦਾ। ਇਹ ਮੈਂ ਸਾਂਭ ਕੇ ਰੱਖਿਆ ਹੋਇਆ ਵੀ ਮੈਂ ਰਿਜ਼ਵਾਨ ਤੋਂ ਬਣਵਾਉਂਗੀ ਆਹ ਵਾਲਾ। ਆਹ ਵਾਲਾ ਪਰਫਿਊਮ ਮੈਂ ਰਿਜ਼ਵਾਨ ਤੋਂ ਬਣਵਾਉਣਾ ਗਾ, ਕਿਉਂਕਿ ਉਹ ਹਰ ਇੱਕ ਤਰ੍ਹਾਂ ਦਾ ਪਰਫਿਊਮ ਬਣਾ ਦਿੰਦੇ ਆ। ਤੁਸੀਂ ਕਿਤੇ ਵੀ ਬੈਠੇ ਹੋਏ ਉਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋ। ਹੁਣ ਤਾਂ ਉਹਨਾਂ ਨੇ ਬਹੁਤ ਵੱਡੀ ਸ਼ੋਪ ਵੀ ਕਰ ਲਈ ਆ। ਅਤੇ ਇਸ ਤੋਂ ਬਾਅਦ ਆ ਗਿਆ ਜੀ, ਆਹ ਲਓ, ਇਹ ਤਾਂ ਵਿਕਟੋਰੀਆ ਸੀਕਰਟ ਬੋਮਸ਼ੈਲ। ਇਹ ਬਹੁਤ ਪਿਆਰੀ ਫਰੇਗਰੈਂਸ ਹੈ ਇਹਦੀ, ਬਹੁਤ ਜ਼ਿਆਦਾ ਘੈਂਟ। ਇਹ ਮੈਂ ਆਫ 'ਤੇ ਲੈਤਾ ਸੀਗਾ। ਵੈਸੇ ਇਹਦਾ ਪ੍ਰਾਈਸ ਸੀਗਾ, ਇੱਥੇ ਲਿਖਿਆ ਨਹੀਂ ਹੋਇਆ, ਇਹ 5-6 ਹਜ਼ਾਰ ਦਾ ਸੀਗਾ ਮੈਨੂੰ ਲੱਗਦਾ। ਮੈਨੂੰ ਆਫ 'ਤੇ ਮਿਲ ਗਿਆ ਸੀਗਾ ਇਹ ਪਰਫਿਊਮ, ਵਧੀਆ ਆਫ ਲੱਗੀ ਹੋਈ ਸੀ ਉਦੋਂ। ਦੋ ਲੈਤੇ ਸੀਗੇ ਮੈਂ ਇਹਦੇ ਸੀਕਰਟ ਦੇ, ਵਿਕਟੋਰੀਆ ਸੀਕਰਟ ਦੇ ਦੋ, ਇੱਕ ਬੋਮਸ਼ੈਲ, ਇੱਕ ਬਲੂ ਜਿਹਾ ਲੈਤਾ ਸੀਗਾ। ਇਹ ਵੀ ਵਧੀਆ, ਇਹ ਨਾਇਕਾ ਤੋਂ ਮੰਗਵਾ ਸਕਦੇ ਹੋ ਤੁਸੀਂ। Then ਆ ਗਿਆ ਬਲੈਕ ਵਾਇਲਟ, ਠੀਕ ਹੈ, ਫੋਰ ਮੈਨ। ਇਹ ਰਿੱਕੀ ਦਾ ਪਰਫਿਊਮ ਆ, ਬਟ ਇਹਦੀ ਫਰੈਗਰੈਂਸ ਬਹੁਤ ਘੈਂਟ ਆ, ਬਹੁਤ ਬਹੁਤ ਜ਼ਿਆਦਾ ਲੌਂਗ ਲਾਸਟਿੰਗ ਆ। ਇਸ ਤੋਂ ਬਾਅਦ ਆ ਗਿਆ ਆਹ ਵਾਲਾ ਇੱਤਰ, ਠੀਕ ਆ ਬਈ, ਇਹ ਤਾਂ ਬਹੁਤ ਜ਼ਿਆਦਾ ਵਧੀਆ ਗਾ, ਬਹੁਤ ਜ਼ਿਆਦਾ। ਇਹ ਮੈਂ ਹਮੇਸ਼ਾ ਆਪਦੇ ਪਰਸ 'ਚ ਰੱਖਦੀ ਹਾਂ, ਨਾਲੇ ਤਾਂ ਪਰਸ 'ਚ ਫਰੈਗਰੈਂਸ ਆਉਂਦੀ ਰਹਿੰਦੀ ਆ, ਨਾਲੇ ਹਰ ਇੱਕ ਪਰਫਿਊਮ ਚਾਹੇ ਮੈਂ ਕੋਈ ਵੀ ਯੂਜ਼ ਕਰਾਂ, ਮੈਂ ਆਹ ਇੱਤਰ ਯੂਜ਼ ਕਰਨਾ ਹੀ ਕਰਨਾ। ਇਹ ਵੀ ਮੈਨੂੰ ਗਿਫਟ ਮਿਲਿਆ ਸੀਗਾ ਅਤੇ ਬਹੁਤ ਵਧੀਆ ਲੱਗਦਾ। ਇਹ ਮੇਰਾ ਪਿਆਰਾ ਜਿਹਾ ਗਿਫਟ ਆ ਅਤੇ ਮੈਨੂੰ ਵਧੀਆ ਵੀ ਬੜਾ ਲੱਗਦਾ, ਕਿਊਟ ਜਿਹਾ, ਸਾਰਿਆਂ ਨਾਲੋਂ ਕਿਊਟ ਪਰਫਿਊਮ ਹੈ ਇਹ। Then ਇਸ ਤੋਂ ਬਾਅਦ ਆ ਗਿਆ ਬਈ ਕਾਰਬਨ, ਠੀਕ ਆ। ਇਹ ਵੀ ਆਪਾਂ ਨਾਇਕਾ ਤੋਂ ਬਾਏ ਕੀਤਾ ਸੀਗਾ। ਇਹਦੀ ਫਰੈਗਰੈਂਸ ਵੀ ਬਹੁਤ ਘੈਂਟ ਆ, ਬਹੁਤ ਸੋਹਣੀ ਆ, ਠੀਕ ਆ। ਮੈਨੂੰ ਬਹੁਤ ਵਧੀਆ ਲੱਗਦੀ ਆ, ਮਿੱਠੀ ਮਿੱਠੀ ਜਿਹੀ ਆ। ਸਾਰੇ ਹੀ ਇਹਨਾਂ ਵਿੱਚੋਂ ਕੋਈ ਵੀ ਇਹੋ ਜਿਹਾ ਪਰਫਿਊਮ ਨਹੀਂ ਜਿਹੜਾ ਲਾ ਕੇ ਉਲਟੀ ਆਉਣ ਵਾਲੀ ਹੋ ਜੇ। ਸਾਰਿਆਂ ਦੀ ਹੀ ਫਰੈਗਰੈਂਸ ਬਹੁਤ ਹੀ ਘੈਂਟ ਆ। ਤੁਸੀਂ ਸਾਰੇ ਜਾਣੇ, ਠੀਕ ਆ, ਕੋਈ ਵੀ ਪਰਫਿਊਮ ਬਾਏ ਕਰ ਸਕਦੇ ਹੋ ਜੀ, ਠੀਕ ਹੈ। ਇਹ ਮੈਂ ਤੁਹਾਨੂੰ ਕਲੈਕਸ਼ਨ ਦਿਖਾਤੀ, ਬਾਕੀ ਹੋਰ ਮੇਰੇ ਬੁਟੀਕ 'ਤੇ ਪਏ ਆ, ਉੱਥੇ ਜਾ ਕੇ ਵੀ ਮੈਂ ਤੁਹਾਨੂੰ ਦਿਖਾਊਂਗੀ।